ਹੁਣ ਆਪਾਂ ਚੱਲਦੇ ਆਂ ਮੋਟਰਸਾਈਕਲ ਸਟੈਂਡ, ਮੋਟਰਸਾਈਕਲ ਚੱਕਦੇ ਆਂ, ਫਿਰ ਚੱਲਦੇ ਆਂ ਫ਼ਤਹਿਪੁਰ ਸੀਕਰੀ। ਉਹ ਵੀ ਯੂਨੈਸਕੋ ਹੈਰੀਟੇਜ ਜਗ੍ਹਾ। 10 ਸਾਲ ਉਹ ਮੁਗਲਾਂ ਦੀ ਰਾਜਧਾਨੀ ਵੀ ਰਿਹਾ। ਪਹੁੰਚਦੇ ਹਾਂ ਆਪਾਂ ਯੂਨੈਸਕੋ ਹੈਰੀਟੇਜ ਫ਼ਤਹਿਪੁਰ ਸੀਕਰੀ। ਸਮਾਨ ਤਾਂ ਪਿਆ ਸਾਰਾ। ਭੁੱਖ ਲੱਗੀ ਆ ਬਹੁਤ ਆਪਾਂ ਨੂੰ। ਹੁਣ ਆਪਾਂ ਇੱਥੋਂ ਕੁਝ ਖਾਂਦੇ ਆ। ਇਹ ਆ ਜੀ ਆਪਣਾ ਹੁਣ ਖਾਣਾ। ਆਥਣੇ ਭਿਉਂ ਦਿੰਦੇ ਹੁੰਦੇ ਆ ਛੋਲੇ ਤੇ ਮੂੰਗੀ। ਜਦੋਂ ਭੁੱਖ ਲੱਗਦੀ ਆ ਉਦੋਂ ਇਹ ਖਾ ਲਈਦੇ ਆ। ਇੰਨੇ ਕੁ ਰੱਖ ਲਿਆ ਆਪਾਂ, ਬਾਕੀ ਖਾ ਲਿਆ। ਹੁਣ ਜਦੋਂ ਭੁੱਖ ਲੱਗੂਗੀ ਉਦੋਂ ਇਹ ਖਾਵਾਂਗੇ। ਇਹਦੇ ਵਿੱਚ ਥੋੜ੍ਹਾ ਜਿਹਾ ਪਾ ਲੈਂਦੇ ਹੁੰਦੇ ਆ ਆਪਾਂ ਆਹ ਸੇਬ ਦਾ ਸਿਰਕਾ। ਨਾਲੇ ਤਾਂ ਆਪਣੇ ਬਚਦੇ ਆ ਪੈਸੇ ਤੇ ਨਾਲੇ ਡਾਈਟ ਵਧੀਆ। ਇੱਕ ਵਾਰੀ ਸਵੇਰੇ ਖਾ ਲਈਦੇ ਆ, ਇੱਕ ਵਾਰੀ ਦੁਪਹਿਰੇ ਤੇ ਆਥਣੇ। ਜੇ ਰੋਟੀ ਕਿਤੋਂ ਸਸਤੀ ਮਿਲਦੀ ਹੋਵੇ ਤਾਂ ਖਾ ਲਈਦੀ ਆ, ਜੇ ਮਹਿੰਗਾ ਕੰਮ ਹੋਵੇ ਫਿਰ ਇਹਨਾਂ ਤੇ ਕੰਮ ਚੱਲਦਾ। ਤੁਰ ਪਏ ਆਪਾਂ ਇੱਥੋਂ, ਹੁਣ ਆਪਾਂ ਚੱਲਦੇ ਹਾਂ ਫ਼ਤਹਿਪੁਰ ਸੀਕਰੀ ਵੱਲ। 20-25 ਮਿੰਟ ਦਾ ਰਾਹ ਹੈਗਾ ਸਾਰਾ। ਕੇਵਲਾ ਤੋਂ ਇਹ ਨੈਸ਼ਨਲ ਪਾਰਕ ਆ ਜਿਹੜਾ ਆਪਾਂ ਦੇਖ ਕੇ ਆਏ ਆ ਹੁਣ। ਭਰਤਪੁਰ ਸ਼ਹਿਰ ਇੱਥੋਂ ਰਹਿ ਗਿਆ ਅੰਦਰ ਨੂੰ ਤੇ ਇਹ ਰੋਡ ਸਿੱਧਾ ਜਾਊਗਾ ਆਗਰਾ। ਇਹ ਆ ਢੇਰ ਲੱਗੇ ਪਏ ਆ ਇੱਥੇ ਕੂੜੇ ਕਰਕਟ। ਇਹਦੇ ਸਾਹਮਣੇ ਨੈਸ਼ਨਲ ਪਾਰਕ ਆ ਇੱਧਰਲੇ ਪਾਸੇ। ਨੈਸ਼ਨਲ ਹਾਈਵੇ 21, ਇਹ ਹੈਗਾ ਜੈਪੁਰ ਆਗਰਾ ਹਾਈਵੇ। ਨੈਸ਼ਨਲ ਹਾਈਵੇ 21 ਤੇ ਇੱਥੋਂ ਫ਼ਤਹਿਪੁਰ ਸੀਕਰੀ ਰਹਿ ਗਿਆ 13 ਕਿਲੋਮੀਟਰ ਬਾਅਦ। ਆ ਬੋਰਡ ਕਾਹਦਾ ਲੱਗਿਆ? ਤੇ ਫ਼ਤਹਿਪੁਰ ਸੀਕਰੀ ਕਹੀ ਨਾ 11 ਕਿਲੋਮੀਟਰ ਬਾਅਦ ਆ। ਹੁਣ ਆਪਾਂ ਪਹੁੰਚ ਗਏ ਆ ਫ਼ਤਹਿਪੁਰ ਸੀਕਰੀ ਤੇ ਹੁਣ ਆਪਾਂ ਜਾਂਦੇ ਆ ਜਾਮਾ ਮਸਜਿਦ ਤੇ ਬੁਲੰਦ ਦਰਵਾਜ਼ਾ ਦੇਖਣ। ਫ਼ਤਹਿਪੁਰ ਸੀਕਰੀ ਸਮਾਰਕ। ਇੱਥੇ ਨਾ ਕੈਂਚੀ ਬਣਦੀ ਆ। ਆਹ ਤਾਂ ਆਪਾਂ ਹੁਣ ਖੜੇ ਆ ਫ਼ਤਹਿਪੁਰ ਸੀਕਰੀ। ਆਹ ਰਾਹ ਤਾਂ ਲੰਘ ਗਿਆ ਸਮਾਰਕ ਵੱਲ ਨੂੰ ਤੇ ਇੱਧਰ ਹੈਗੀ ਸਾਹਮਣੇ ਜਿਹੜਾ ਆਪਾਂ ਜਾ ਕੇ ਆਏ ਆ ਭਰਤਪੁਰ ਬਰਡ ਸੈਂਚੁਰੀ, ਉਹ ਇਸ ਰਾਹ ਤੇ ਆ। ਹੁਣ ਆਪਾਂ ਇੱਧਰ ਚੱਲਦੇ ਆ ਅੰਦਰ ਦਾ। ਫ਼ਤਹਿਪੁਰ ਸੀਕਰੀ, ਇਹ ਆ ਗਿਆ ਆਗਰਾ ਦਰਵਾਜ਼ਾ। ਇਹ ਆ ਗਿਆ ਜੀ, "Welcome you in the city of world heritage." ਇਹ ਸਾਰੀਆਂ ਪੁਰਾਣੀਆਂ ਦੀਵਾਰਾਂ ਨੇ।
ਸਾਹਮਣੇ ਆ ਦਰਗਾਹ ਔਰ ਮਹਿਲ। ਫ਼ਤਹਿਪੁਰ ਸੀਕਰੀ स्मारक नगरी में आपका स्वागत है। ਜਦੋਂ ਹੀ ਆਪਾਂ ਫ਼ਤਹਿਪੁਰ ਸੀਕਰੀ 'ਚ ਦਾਖਲ ਹੁੰਨੇ ਆ, ਉੱਥੇ ਪਹਿਲੀ ਪਾਰਕਿੰਗ ਆ, ਤੁਹਾਨੂੰ ਉੱਥੇ ਹੀ ਰੋਕ ਲੈਂਦੇ ਆ ਉਹ। ਤੁਹਾਨੂੰ ਆਖਣਗੇ ਕਿ ਇਦੂੰ ਗਾਂਹ ਪਾਰਕਿੰਗ ਹੈ ਨਹੀਂ ਗੀ। ਮੋਟਰਸਾਈਕਲ ਦੇ 20 ਰੁਪਏ, 20 ਰੁਪਏ ਹੈਲਮਟ ਦੇ, 20 ਰੁਪਏ ਜਾਕਟ ਦੇ, 20 ਰੁਪਏ ਬੈਗ ਦੇ, ਐਂ ਕਰਦੇ ਕਰਦੇ 100 ਰੁਪਏ ਬਣਾ ਲੈਣਗੇ। ਪਰ ਉਦੂੰ ਗਾਂਹ ਦੋ ਪਾਰਕਿੰਗਾਂ ਹੋਰ ਹੈਗੀਆਂ ਨੇ। ਮੈਨੂੰ ਇੱਕ ਬਾਈ ਮਿਲਿਆ, ਉਹ ਕਹਿੰਦਾ ਤੁਸੀਂ ਮੈਨੂੰ ਗਾਈਡ ਰੱਖੋ। ਉਹਨੇ ਮੈਥੋਂ ਲਿਆ 100 ਰੁਪਈਆ। 100 ਰੁਪਈਏ ਦੇ ਨਾਲ ਉਹ ਆਪਣਾ ਮੋਟਰਸਾਈਕਲ ਜਮਾਂ ਤਾਂਹ ਤੱਕ ਲੈ ਆਇਆ, ਕਿਲ੍ਹੇ ਦੇ ਬਾਹਰ ਤੱਕ। 50 ਰੁਪਏ ਆਪਣੇ ਪਾਰਕਿੰਗ ਵਾਲੇ ਘੱਟ ਤੋਂ ਘੱਟ ਲੈਣੇ ਸੀਗੇ ਤੇ 50 ਰੁਪਏ 'ਚ ਆਪਾਂ ਨੂੰ ਗਾਈਡ ਮਿਲ ਗਿਆ। ਮੈਂ ਇਹ ਗੱਲ ਇਸ ਲਈ ਦੱਸ ਰਿਹਾ ਵੀ ਜੇ ਤੁਸੀਂ ਇੱਥੇ ਆਓ ਤਾਂ ਪਿੱਛੇ ਰੁਕਣ ਦੀ ਲੋੜ ਨਹੀਂ ਪਹਿਲੀ ਪਾਰਕਿੰਗ ਦੇ, ਮੋਟਰਸਾਈਕਲ ਗਾਂਹ ਤੱਕ ਵੀ ਆ ਜਾਂਦੇ ਆ।
करेंगे हम लोग, वो गेट का नाम है बादशाही दरवाज़ा।
ठीक है।
यानी कि रॉयल गेट। उस टाइम में अकबर और अकबर की फैमिली के लोग हर फ्राइडे के दिन आगरा रेड फोर्ट से यहाँ आते नमाज पढ़ने के लिए। तो जहाँ से हम लोग एंट्री करेंगे, वहाँ से अकबर और फैमिली एंटर होती थी। वहाँ से एंटर की जो स्टेप्स हैं, वो 12 स्टेप्स, 12 स्टेप्स हैं।
ਠੀਕ ਹੈ।
और इसका जो मेन गेट है, बुलंद दरवाज़ा जो आगे बना हुआ है, बुलंद दरवाज़ा आम पब्लिक के एंटर के लिए था। वहाँ से एंटर करने की जो स्टेप्स हैं, वो 52 हैं।
ਠੀਕ ਹੈ ਜੀ। ਇਹ ਸਾਹਮਣੇ ਆ ਗਿਆ ਮਹਿਲ। ਹੁਣ ਆਪਾਂ ਜਾਵਾਂਗੇ, ਇੱਥੇ ਦਰਗਾਹ ਵੀ ਬਣੀ ਹੋਈ ਆ ਸਲੀਮ ਚਿਸ਼ਤੀ ਜੀ ਦੀ।
हाँ जी, अंदर बताएंगे।
ਸਲੀਮ ਚਿਸ਼ਤੀ ਬਾਬਾ ਫ਼ਰੀਦ ਦੇ ਪੋਤਰੇ ਸੀ?
पोते हैं। अजमेर गए आप, अजमेर?
ਹਾਂਜੀ, ਅਜਮੇਰ ਗਏ ਹੋਏ ਆ।
अजमेर के अंदर दरगाह है ख्वाजा मोइनुद्दीन चिश्ती।
ਹਾਂਜੀ।
वो दादा है और यहाँ उनके पोते हैं सलीम चिश्ती।
ਸਲੀਮ ਚਿਸ਼ਤੀ।
अकबर बादशाह ने यहाँ मन्नत की थी।
ਇੱਥੇ ਜਿਹੜੀ ਦਰਗਾਹ ਬਣੀ ਹੋਈ ਆ, ਉਹ ਹੈਗੀ ਆ ਸਲੀਮ ਚਿਸ਼ਤੀ। ਇੱਥੇ ਸਲੀਮ ਚਿਸ਼ਤੀ ਜੀ ਰਹਿੰਦੇ ਸੀਗੇ। ਜਦੋਂ ਰਾਜਾ ਅਕਬਰ ਇੱਥੇ ਆਇਆ ਮਿਲਣ ਇਹਨਾਂ ਨੂੰ, ਤਾਂ ਉਦੋਂ ਉਹਨਾਂ ਨੇ, ਸਲੀਮ ਚਿਸ਼ਤੀ ਜੀ ਨੇ ਕਿਹਾ ਕਿ ਭਾਈ, 2 ਸਾਲਾਂ ਬਾਅਦ ਤੇਰੇ ਜਵਾਕ ਹੋ ਜਾਊਗਾ। ਤਾਂ ਫਿਰ ਸ਼ਹਿਜ਼ਾਦਾ ਸਲੀਮ ਹੋਇਆ, ਜਿਹਨੂੰ ਆਪਾਂ ਜਹਾਂਗੀਰ ਵੀ ਕਹਿ ਦਿੰਦੇ ਆ। ਤਾਂ ਉਸ ਤੋਂ ਬਾਅਦ ਫਿਰ ਅਕਬਰ ਨੇ ਸਲੀਮ ਚਿਸ਼ਤੀ ਜੀ ਦੀ ਦਰਗਾਹ ਬਣਾਈ ਤੇ ਇੱਥੇ ਪੂਰਾ ਆਉਣਾ ਜਾਣਾ ਸ਼ੁਰੂ ਹੋਇਆ। ਫ਼ਤਹਿਪੁਰ ਸੀਕਰੀ ਮੁਗਲ ਰਾਜ ਦੀ ਰਾਜਧਾਨੀ ਵੀ ਰਹੀ ਹੈ ਤੇ ਫਿਰ ਇੱਥੇ ਪਾਣੀ ਦਾ ਕਾਲ ਪੈ ਗਿਆ ਸੀ। ਤਾਂ ਪਾਣੀ ਦਾ ਕਾਲ ਪੈਣ ਤੋਂ ਬਾਅਦ ਰਾਜਧਾਨੀ ਬਦਲ ਕੇ ਦਿੱਲੀ ਜਾਂਦੀ ਰਹੀ ਸੀ। ਹੁਣ ਇੱਥੇ ਆਬਾਦੀ ਹੈ, ਲੋਕ ਰਹਿੰਦੇ ਵੀ ਆ, ਪਰ ਪਹਿਲਾਂ ਇੱਥੇ ਕੋਈ ਨਹੀਂ ਰਹਿੰਦਾ ਸੀਗਾ, ਸਿਰਫ ਕਿਲ੍ਹੇ ਹੀ ਬਣੇ ਸੀਗੇ। ਹੁਣ ਆਪਾਂ ਚੱਲਦੇ ਹਾਂ ਸਲੀਮ ਚਿਸ਼ਤੀ ਦੀ ਦਰਗਾਹ ਤੇ। ਤਾਂ ਉਸ ਤੋਂ ਬਾਅਦ ਇੱਕ ਇੱਥੇ ਹੈਗਾ ਜੋਧਾ ਬਾਈ ਦਾ ਮਕਬਰਾ, ਅਕਬਰ ਦੇ ਘਰਾਂ ਵਾਲੀ ਸੀ ਜਿਹੜੀ। Hello brother. ਉਹ ਗਾਈਡ ਦੂਜਾ ਆਪਾਂ ਨੂੰ ਇੱਥੇ ਛੱਡ ਕੇ ਆਪ ਵਾਪਸ ਮੁੜ ਗਿਆ। ਹੁਣ ਇਹ ਮੇਰੇ ਨਾਲ ਰੌਲਾ ਪਾਈ ਬੈਠਾ, ਕਹਿੰਦਾ ਮੈਂ ਤਾਂ ਕੱਲਾ ਹੈਲਮਟ ਹੀ ਚੱਕਣਾ, ਆਹ ਨਹੀਂ ਚੱਕਣੀ ਹੈਗੀ। ਕੋਈ ਇਤਬਾਰ ਨਹੀਂਗਾ। ਅਜਮੇਰ ਸ਼ਰੀਫ ਵੀ ਆਹੀ ਹਾਲ ਆ। ਚਲੋ ਫਿਰ ਵੀ ਚੱਕਦੇ ਹਾਂ ਜਿੰਨੀ ਕੁ ਵਾਟ ਆਪਣੇ ਤੋਂ ਚੱਕੀ ਦੀ ਆ।
इसके पीछे सीकरी है और ये फतेहपुर है, मिलाकर दोनों जगह को ਫ਼ਤਹਿਪੁਰ ਸੀਕਰੀ बोला जाता है। सामने वाइट वाली दरगाह है सलीम चिश्ती।
ਜਿਹੜੀ ਆ ਚਿੱਟੀ ਦਰਗਾਹ ਹੈਗੀ ਹੈ, ਸਲੀਮ ਚਿਸ਼ਤੀ ਜੀ ਦੀ ਦਰਗਾਹ।
अकबर की तीन रानियां थी, तीनों रानी से अकबर को बच्चा नहीं था। अकबर की जो पहली राजधानी थी वो दिल्ली थी। अकबर की तीन रानियां, पहली रानी रुकैया बेगम, दूसरी रानी हिंदू महारानी जोधाबाई और तीसरी मरियम। मगर तीनों रानी से अकबर को औलाद नहीं था। अकबर औलाद के लिए बहुत परेशान था। अकबर की राजधानी दिल्ली थी। दिल्ली में एक दरगाह है हज़रत निजामुद्दीन औलिया, वहाँ अकबर बच्चे के लिए प्रार्थना करने गए। वहाँ अकबर ने प्रार्थना की, वहाँ से अकबर को औलाद नहीं हुआ। अकबर परेशान होने लगे। अकबर फिर वहाँ से गए थे राजस्थान, यानी अजमेर शरीफ। अजमेर में दरगाह ख्वाजा गरीब नवाज मोइनुद्दीन चिश्ती की, वहाँ भी अकबर ने बच्चे के लिए प्रार्थना की, वहाँ से भी अकबर को औलाद नहीं हुआ। अकबर परेशान होने लगे। अकबर को अजमेर में एक सपना हुआ कि आप ਫ਼ਤਹਿਪੁਰ ਸੀਕਰੀ जाइए, ਫ਼ਤਹਿਪੁਰ ਸੀਕਰੀ में एक पीर बाबा रहते हैं जिनका नाम सलीम चिश्ती है। अकबर अजमेर से नंगे पाँव नंगे सर पैदल चलकर 350 किलोमीटर से सलीम चिश्ती के पास आए। यहाँ अकबर ने प्रार्थना की, सलीम चिश्ती ने अकबर को आशीर्वाद दिया। इन्हीं के आशीर्वाद से अकबर को हिंदू जोधाबाई से एक बेटा पैदा हुआ। अकबर के बेटे का नाम इन्हीं के नाम के ऊपर नाम रखा मोहम्मद सलीम। जब अकबर का बेटा बड़ा हुआ, नाम दिया जहांगीर। जहांगीर माने जहां का बादशाह। इस किले को अकबर ने बेटे की खुशी में बनाया। 1570 में स्टार्ट किया, 1582 में कंप्लीट। 12 साल इसको बनाने में लगा। लोग यहाँ घूमने की पर्पस से नहीं आते, लोग गुरुजी की दरगाह पर आते। मगर आते वो लोग हैं जिनको सलीम चिश्ती बुलाते। बुलावा नहीं होता है, आकर भी गेट से लौट जाते। ये छोटे छोटे कमरे हैं, ये तीन साइड 83 कमरे जो अकबर टाइम स्कूल चलता है, यहाँ गरीब बच्चों को पढ़ाया जाता था।
अब भी पढ़ा चलता है?
हाँ, अभी भी दो साइड स्कूल बंद है, एक साइड स्कूल दरगाह के साइड से चलता है। सुबह 8 बजे बच्चे पढ़ने आते हैं, 10 बजे छुट्टी होती है।
ये सामने?
अभी बताएंगे। 2 घंटे बच्चों को पढ़ाते हैं। के अंदर लोग जाते हैं, सभी धर्म के लोग, हिंदू, मुस्लिम, क्रिश्चियन। अकबर सब धर्म को फॉलो करता था, सब धर्म के लोग यहाँ पर आते हैं। दरगाह के अंदर जाते, वहाँ पैसा नहीं चढ़ाते, सोना चांदी नहीं मांगते, रसीद नहीं काटते, देग भंडारा नहीं करते। अंदर जाते, पहले अपना हाथ धोते, अपने सर को ढकते, सीधे पैर से अंदर एंट्रेंस करते। अंदर लोग जाते हैं, वहाँ पर सोना चांदी रुपया पैसा नहीं मांगते। अंदर जाते हैं, पहले कपड़े की चादर चढ़ाते, चादर के ऊपर गुलाब के फूल चढ़ाते, चादर से धागे को टच करके अंदर तीन साइड जाली है, यहाँ मन्नत के लिए धागा बांधते हैं। एक धागे पर तीन मन्नत करते हैं, पढ़ाई लिखाई, नौकरी, बिजनेस, शादी, जॉब, कारोबार, तरक्की, हेल्थ, लाइफ। एक मन्नत एक गांठ बांधते, दो मन्नत दो गांठ बांधते, तीन मन्नत तीन गांठ, तीन से ज़्यादा नहीं। जो भी मन्नत करते अपने मन और दिल में रखते, किसी को नहीं बताते। हस्बैंड वाइफ मन्नत को बता सकते हैं, अदरवाइज किसी को नहीं। जब मन्नत पूरी हो जाती है या धागा खोलने दोबारा नहीं आते। अपने शहर में जहाँ रहते दो गरीब को खाना खिला देते। धागा खुला माना जाता है, धागा खोलने यहाँ नहीं आते। चादर या चढ़ने के बाद पुरानी होने पर गरीबों को बांटी जाती है। लोग पहनने के लिए कपड़ा बनाते हैं, वो लोग पहनते हैं, आपके परिवार आपके लिए दुआएं।
ਇਹ ਸਾਹਮਣੇ ਧੁੱਪ ਪੈਂਦੀ ਹੈ, ਦਿਸਦਾ ਨਹੀਂ ਗਿਆ, ਪਰ ਉਹ ਸਾਹਮਣੇ ਜਿਹੜਾ ਆਹ ਚਿੱਟੀ ਬਣੀ ਮਕਬਰਾ ਬਣਿਆ ਹੋਇਆ ਚਿੱਟੇ ਰੰਗ ਦਾ ਜਾਂ ਮਸਜਿਦ ਬਣੀ ਹੋਈ ਆ, ਇਹ ਸਲਾਮ ਚਿਸ਼ਤੀ ਜੀ ਦੀ ਆ। ਤੇ ਜਿਹੜੀਆਂ ਇੱਧਰ ਕਬਰਾਂ ਬਣੀਆਂ ਹੋਈਆਂ, ਇਹ ਸਲੀਮ ਚਿਸ਼ਤੀ ਦੇ ਪਰਿਵਾਰ ਦੀਆਂ ਕਬਰਾਂ ਨੇ। ਹੁਣ ਵੀ ਉਹਨਾਂ ਦੀ 16ਵੀਂ ਪੀੜ੍ਹੀ ਚੱਲੀ ਜਾਂਦੀ ਆ। ਗਾਈਡ ਦੇ ਦੱਸਣ ਮੁਤਾਬਕ ਉਹਨਾਂ 'ਚੋਂ ਹੁਣ ਵੀ ਜਦੋਂ ਕੋਈ ਮਰਦਾ ਤਾਂ ਉਹਨੂੰ ਇੱਥੇ ਦਫਨਾਇਆ ਜਾਂਦਾ। ਜਿਹੜੀਆਂ ਬਾਹਰਲੀਆਂ ਕਬਰਾਂ ਨੇ ਬੰਦਿਆਂ ਦੀਆਂ ਨੇ, ਜਿਹੜੀਆਂ ਔਰਤਾਂ ਦੀਆਂ ਕਬਰਾਂ ਨੇ ਉਹ ਅੰਦਰ ਨੇ। ਚੱਲੀਏ ਆਗੇ ਅਨਾਰਕਲੀ। ਇਹ ਸਾਰੀਆਂ ਕਬਰਾਂ ਸਲੀਮ ਚਿਸ਼ਤੀ ਜੀ ਦੇ ਪਰਿਵਾਰ ਦੀਆਂ ਨੇ।
अभी हम लोग दरगाह जाएंगे सलीम चिश्ती की, पहले अपना हाथ धोएंगे फिर उसके बाद दरगाह चलेंगे। सर कवर करने के लिए आपका ये कैप चलेगा, कोई दिक्कत नहीं है। तो मैं आपके हाथ धुलवा देता हूँ।
ਹਾਂਜੀ, ਹੱਥ ਲਾ ਦਿਓ।
ये मोबाइल को रख लें जेब।
नीचे जाना है?
नहीं नहीं, ये अनारकली का सुरंग है, यहाँ से तीन जगह जाता है ये सुरंग। यहाँ से आगरा, आगरा से दिल्ली, दिल्ली से लाहौर।
ओके।
यहीं से रास्ते को अभी गवर्नमेंट ने बंद कर दिया है, रास्ता भी कहीं नहीं जाता। अकबर टाइम आगरा, दिल्ली, लाहौर तक जाता है।
कितना नीचे था जी, डूंगा कितना था?
ये अंदर टेनो ग्राउंड है ना, आगरा, दिल्ली, लाहौर, तीन जगह है। अभी बंद है, अभी कहीं नहीं जाता।
नहीं, ये नीचे नीचे कितना था?
ज्यादा नहीं है ये पास में।
ठीक ठीक।
और ये पत्थर का कूलर है, हवा महल जहाँ हवा आती है, जोधाबाई के बैठने की जगह, यहाँ हवा आती थी जोधाबाई।
अभी भी आती है हवा?
हाँ, अभी भी आती है।
अभी भी आ ਰਹੀ ਹੈ ਬਈ।
आइए।
ਇਹ ਕਿਵੇਂ ਬਣਿਆ ਹੋਇਆ? ਇਹਦੇ ਚੋਂ ਹੁਣ ਵੀ ਬਹੁਤ ਤੇਜ਼ ਹਵਾ ਵਗੀ ਜਾਂਦੀ ਆ ਤੇ ਕੂਲਰ ਵਾਂਗ ਹਵਾ ਆਉਂਦੀ ਹੈ ਯਾਰ।
हाँ, अंदर से पूरा खाली है, लाइट इलेक्ट्रिक नहीं था, अकबर टाइम बिजली नहीं था। ये पीछे से हवा आती है टकरा कर।
ਠੀਕ ਆ। ਇਹ ਉਸ ਸਮੇਂ ਦੀ ਤਕਨੀਕ ਆ, ਕੁਛ ਵੀ ਨਹੀਂ, ਕੰਧ ਕੱਢੀ ਹੋਈ ਆ ਤੇ ਵਿੱਚ ਜਿਵੇਂ ਆਪਾਂ ਕੂਲਰ ਲੱਗਿਆ ਹੁੰਦਾ ਹੁਣ ਉਨੀ ਹਵਾ ਆਈ ਜਾਂਦੀ ਆ।
ये ब्लू पेंट है।
ਇਹ ਆ ਗਈ ਸਲੀਮ ਚਿਸ਼ਤੀ ਜੀ ਦੀ ਦਰਗਾਹ।
ये देखिए, ये पीर बाबा के देखिए।
ਇੱਧਰੋਂ ਸਹੀ ਦਿਸਦਾ, ਹੁਣ ਇੱਕ ਵਾਰ ਦੇਖ ਲਈਏ ਆਪਾਂ। जोधा बाई जी का मकबरा कौन सा है?
वो सीकरी अलग है, उधर ये bulanddarwaza देखना है?
सीकरी वाले गेट पे है। हाँ, bulanddarwaza देखना है। ਇੱਕ ਮਿੰਟ ਦੇਖਦੇ ਹਾਂ, ਕਾਹਲੀ ਕਿਉਂ ਕਰਦਾ ਇੰਨੀ ਸੱਜਣ ਪਿਆਰਿਆ?
नहीं, फिर इसके पीछे सीकरी बना हुआ है ना, वो बंद हो जाता है।
ਕੋਈ ਬਾਤ ਨਹੀਂ। ਆਹ ਸਲੀਮ ਚਿਸ਼ਤੀ ਜੀ ਦੀ ਦਰਗਾਹ।
वहाँ पढ़ के घूमते हैं लोग। मैं गाइड।
ਇਹ ਇੱਥੇ ਕਵਾਲ ਲੱਗੇ ਹੋਏ ਆ ਗਾਉਣ ਦੇ ਲਈ।
आइए। ये bulanddarwaza देखेंगे लास्ट।
ਇਹ ਆਪਣੇ ਸਾਹਮਣੇ ਹੈਗਾ ਹੁਣ bulanddarwaza। ਫ਼ਤਹਿਪੁਰ ਸੀਕਰੀ ਦੀ ਸਭ ਤੋਂ ਮਸ਼ਹੂਰ ਜਗ੍ਹਾ ਹੈ। ਇਸ ਮਕਬਰੇ ਦਾ ਮੁੱਖ ਦਰਵਾਜ਼ਾ ਇਹ। ਆਪਾਂ ਹੁਣ ਖੜ੍ਹੇ ਹਾਂ ਬੁਲੰਦ ਦਰਵਾਜ਼ੇ ਦੇ ਸਾਹਮਣੇ। ਇੱਥੋਂ ਦਿਖਦਾ ਇਹ ਸਾਰਾ ਸ਼ਹਿਰ ਫਤਿਹਪੁਰ ਆ। ਹੁਣ ਇਹ ਪੂਰਾ ਸ਼ਹਿਰ ਵਸ ਗਿਆ। ਜਦੋਂ ਅਕਬਰ ਸੀਗਾ ਤਾਂ ਉਦੋਂ ਇੱਥੇ ਕੋਈ ਸ਼ਹਿਰ ਨਹੀਂ ਸੀਗਾ। ਉਦੋਂ ਸਿਰਫ ਇੱਥੇ ਇੱਕ ਫਕੀਰ ਰਹਿੰਦੇ ਸੀ, ਸਲੀਮ ਚਿਸ਼ਤੀ ਜੀ। ਉਹਨਾਂ ਦੀ ਇੱਕ ਕੁਟੀਆ ਹੁੰਦੀ ਸੀ। ਤੇ ਆਪਣੇ ਸਾਹਮਣੇ ਦੁਨੀਆ ਦਾ ਸਭ ਤੋਂ ਉੱਚਾ ਦਰਵਾਜ਼ਾ, bulanddarwaza। ਇਹਨੂੰ ਕਹਿੰਦੇ ਆ bulanddarwaza। ਇਹ ਅਕਬਰ ਨੇ ਬਣਾਇਆ ਸੀ ਜਦੋਂ ਗੁਜਰਾਤ ਜਿੱਤਿਆ ਅਕਬਰ ਨੇ, ਉਹਦੀ ਯਾਦ ਦੇ ਵਿੱਚ। ਬੁਲੰਦ ਦਰਵਾਜ਼ੇ ਦਾ ਮਤਲਬ ਆ ਜਿੱਤ ਦਾ ਦਰਵਾਜ਼ਾ। ਜਿਵੇਂ ਆਪਾਂ ਨਹੀਂ ਕਹਿ ਦਿੰਦੇ ਕਿ ਉਹਦੇ ਤਾਂ ਹੌਸਲੇ ਬਹੁਤ ਬੁਲੰਦ ਨੇ, ਉਹੀ ਬੁਲੰਦ ਆ ਇਹ। ਬੁਲੰਦ ਦਾ ਮਤਲਬ ਹੁੰਦਾ ਜਿੱਤ, ਹੌਸਲਾ। ਜਾਮਾ ਮਸਜਿਦ ਦਾ ਇਹ ਮੁੱਖ ਦਰਵਾਜ਼ਾ। ਇੱਧਰੋਂ ਦਿਸਦਾ ਫਤਿਹਪੁਰ ਸ਼ਹਿਰ। ਇਹ ਜ਼ਮੀਨ ਤੋਂ 54 ਮੀਟਰ ਉੱਚਾ। ਮੁਗਲ ਅਤੇ ਭਾਰਤੀ ਸ਼ਿਲਪਕਾਰੀ ਦਾ ਨਮੂਨਾ bulanddarwaza। ਇਹ ਅੰਦਰਲੇ ਪਾਸਿਓਂ ਇਹੋ ਜਿਹਾ ਦਿਖਦਾ। ਬਾਹਰੋਂ ਜਿਹੜਾ ਦੇਖਿਆ ਸੀ, ਬਾਹਰਲੇ ਪਾਸੇ ਕੁਰਾਨ, ਅਰਬੀ ਦੇ ਵਿੱਚ ਕੁਝ ਲਿਖਿਆ ਹੋਇਆ, ਸ਼ਾਇਦ ਉਹ ਕੁਰਾਨ ਦੀਆਂ ਆਇਤਾਂ ਨੇ। ਮੈਨੂੰ ਉਹਦੇ ਬਾਰੇ ਪ੍ਰੋਪਰ ਜਾਣਕਾਰੀ ਨਹੀਂ ਹੈਗੀ ਤੇ ਆਪਣੇ ਗਾਈਡ ਨੂੰ ਵੀ ਨਹੀਂ ਪਤਾ ਸੀ। ਹੁਣ ਆਪਾਂ ਜਾਂਦੇ ਹਾਂ ਸਲੀਮ ਚਿਸ਼ਤੀ ਜੀ ਦੀ ਦਰਗਾਹ ਤੇ ਮੱਥਾ ਟੇਕਣ। ਇਹ ਸਲੀਮ ਚਿਸ਼ਤੀ ਜੀ ਦੀ ਦਰਗਾਹ, ਇੱਥੇ ਚਾਦਰਾਂ ਚੜ੍ਹਦੀਆਂ ਨੇ। ਆਪਾਂ ਵੀ ਚਾਦਰ ਲੈ ਕੇ ਆਏ ਹਾਂ, ਚੜ੍ਹਾਉਣੇ ਆ ਇੱਥੇ। ਸਲੀਮ ਚਿਸ਼ਤੀ ਜੀ ਬਾਬਾ ਫ਼ਰੀਦ ਦੇ ਪੋਤਰੇ ਨੇ।
ਇਹ ਜੰਗਲਾ ਹੈ, ਇਹਦੇ ਨਾਲ ਧਾਗੇ ਬੰਨ੍ਹਦੇ ਨੇ। ਤੁਸੀਂ ਕੋਈ ਵੀ ਮਨ ਦੀ ਮੁਰਾਦ ਜਿਹੜੀ ਮੈਂ ਬਸ ਸੁੱਖਣਾ ਸੁੱਖਦੇ ਆ, ਉਹ ਚੀਜ਼ ਆ, ਸੁੱਖ ਸਕਦੇ। ਜਿਹਨਾਂ ਲੋਕਾਂ ਦੀ ਸ਼ਰਧਾ ਹੈਗੀ, ਉਹ ਇੱਥੇ ਧਾਗਾ ਬੰਨ੍ਹ ਕੇ ਜਾਂਦੇ ਆ। ਆਪਾਂ ਹੁਣ ਖੜ੍ਹੇ ਹਾਂ ਸਲੀਮ ਚਿਸ਼ਤੀ ਜੀ ਦੀ ਦਰਗਾਹ ਤੇ। ਪਿੱਛੇ ਜਿਹੜਾ ਚਿੱਟਾ ਪੱਥਰ ਲੱਗਿਆ ਹੋਇਆ, ਇਹ ਸਲੀਮ ਚਿਸ਼ਤੀ ਜੀ ਦੀ ਦਰਗਾਹ ਤੇ ਪੂਰੀ ਮਸਜਿਦ ਆ। ਇਹਦਾ ਆਪਾਂ ਅਗਲਾ ਕੈਮਰਾ ਕਰਕੇ ਦੇਖੀਏ ਕੀ ਮਾਹੌਲ ਬਣਦਾ। ਇਹ ਬਣਾਈ ਸੀ ਅਕਬਰ ਨੇ। ਅਕਬਰ ਦੇ ਕੋਈ ਜਵਾਕ ਨਹੀਂ ਹੁੰਦਾ ਸੀ, ਜਿਵੇਂ ਆਪਾਂ ਨੂੰ ਗਾਈਡ ਨੇ ਦੱਸਿਆ, ਤੇ ਇੱਥੇ ਸਲੀਮ ਚਿਸ਼ਤੀ ਜੀ ਕੁਟੀਆ ਪਾ ਕੇ ਰਹਿੰਦੇ ਸੀਗੇ। ਤਾਂ ਜਦੋਂ ਅਕਬਰ ਇੱਥੇ ਆਇਆ ਤਾਂ ਸਲੀਮ ਚਿਸ਼ਤੀ ਜੀ ਨੇ ਉਹਨਾਂ ਨੂੰ ਵਰ ਦਿੱਤਾ ਕਿ ਤੇਰੇ 2 ਸਾਲਾਂ ਬਾਅਦ ਔਲਾਦ ਹੋ ਜਾਊਗੀ। ਤਾਂ ਫਿਰ ਸ਼ਹਿਜ਼ਾਦਾ ਸਲੀਮ ਹੋਇਆ, ਜਿਹਨੂੰ ਆਪਾਂ ਜਹਾਂਗੀਰ ਕਹਿੰਦੇ ਆ। ਸਲੀਮ ਵੀ ਉਹਦਾ ਨਾਮ ਸਲੀਮ ਚਿਸ਼ਤੀ ਜੀ ਕਰਕੇ ਹੀ ਰੱਖਿਆ ਗਿਆ ਸੀ। ਸਲੀਮ ਚਿਸ਼ਤੀ ਜੀ ਬਾਬਾ ਫ਼ਰੀਦ ਦੇ ਪੋਤਰੇ ਨੇ। ਅਜਮੇਰ ਸ਼ਰੀਫ ਬਹੁਤ ਮਸ਼ਹੂਰ ਦਰਗਾਹ ਹੈਗੀ ਆ, ਉਹ ਬਾਬਾ ਫ਼ਰੀਦ ਜੀ ਦੇ ਭਰਾ ਦੀ ਦਰਗਾਹ। ਇਹ ਸਾਰੀ ਮਸਜਿਦ ਬਹੁਤ ਮਸ਼ਹੂਰ ਮਸਜਿਦ ਆ। ਤੇ ਇਹ ਸਾਹਮਣੇ ਆ ਗਿਆ ਬੁਲੰਦ ਦਰਵਾਜ਼ਾ, ਦੁਨੀਆ ਦਾ ਸਭ ਤੋਂ ਉੱਚਾ ਦਰਵਾਜ਼ਾ, ਜਿੱਤ ਦਾ ਪ੍ਰਤੀਕ। ਗੁਜਰਾਤ ਦੀ ਜਿੱਤ ਤੋਂ ਬਾਅਦ ਇਹ ਅਕਬਰ ਨੇ ਬਣਾਇਆ ਸੀ। ਇਹ ਉਹੀ ਬੁਲੰਦ ਆ ਜਦੋਂ ਆਪਾਂ ਕਹਿ ਦਿੰਦੇ ਆ ਕਿ ਹੌਸਲੇ ਬਹੁਤ ਬੁਲੰਦ ਨੇ। ਬੁਲੰਦ ਦਾ ਮਤਲਬ ਹੁੰਦਾ ਜਿੱਤ, ਹੌਸਲਾ, ਹਿੰਮਤ। ਹੌਸਲੇ ਦਾ, ਹਿੰਮਤ ਦਾ, ਜਿੱਤ ਦਾ ਪ੍ਰਤੀਕ ਬੁਲੰਦ ਦਰਵਾਜ਼ਾ, ਦੁਨੀਆ ਦਾ ਸਭ ਤੋਂ ਉੱਚਾ ਦਰਵਾਜ਼ਾ। ਇੱਥੇ ਜਿਹੜੇ ਲੋਕ ਬੈਠੇ ਨੇ, ਜਿਨ੍ਹਾਂ ਦੀ ਦੁਕਾਨਦਾਰੀਆਂ ਨੇ, ਜਿਹੜੇ ਚਾਦਰਾਂ ਪ੍ਰਸ਼ਾਦ ਵੇਚਦੇ ਨੇ, ਜਦੋਂ ਤੁਹਾਡੀ ਉਹਨਾਂ ਨਾਲ ਵਾਹ ਪੈ ਜਾਂਦੀ ਆ, ਤੁਹਾਡੀ ਇੱਕ ਵਾਰੀ ਸਾਰੀ ਵਾਈਬ, ਸਾਰੀ ਸ਼ਰਧਾ ਖਤਮ ਹੋ ਜਾਂਦੀ ਆ। ਜਦੋਂ ਤੁਸੀਂ ਉਹਨਾਂ ਤੋਂ ਥੋੜ੍ਹੇ ਜਿਹੇ ਦੂਰ ਹੁੰਦੇ ਹੋ, ਇੱਥੋਂ ਦੇ ਐਨਵਾਇਰਮੈਂਟ ਨੂੰ ਫੀਲ ਕਰਦੇ ਹੋ, ਇਕੱਲੇ ਰਹਿੰਦੇ ਹੋ, ਤਾਂ ਫਿਰ ਦੁਬਾਰੇ ਤੁਹਾਡੀ ਸ਼ਰਧਾ, ਫਿਰ ਤੁਹਾਡੇ ਅੰਦਰ ਉਹੀ ਵਾਈਬ ਜਾਗਦੀ ਆ। ਬਹੁਤ ਸੋਹਣਾ ਐਨਵਾਇਰਮੈਂਟ ਆ, ਸ਼ਾਂਤੀ ਆ। ਇੱਥੇ ਲੋਕ ਸ਼ਰਧਾ ਨਾਲ ਆਉਂਦੇ ਨੇ। ਆਪਣੇ ਵਰਗੇ ਚਲੋ ਟੂਰਿਸਟ ਵੀ ਆ ਜਾਂਦੇ ਨੇ, ਪਰ ਜਿਹੜੇ ਮੁਸਲਿਮ ਕਮਿਊਨਿਟੀ ਦੇ ਲੋਕ ਨੇ, ਉਹ ਇੱਥੇ ਸ਼ਰਧਾ ਲਈ ਆਉਂਦੇ ਨੇ। ਇੱਥੇ ਸੁੱਖਣਾ ਸੁੱਖਦੇ ਆ, ਚਾਦਰਾਂ ਚੜ੍ਹਾ ਕੇ ਜਾਂਦੇ ਨੇ। ਇਹ ਥਾਵਾਂ ਜਿਹੜੀਆਂ ਹੁਣ ਤੱਕ ਆਪਾਂ ਦੇਖੀਆਂ ਨੇ, ਅਕਬਰ ਦਾ ਮਕਬਰਾ ਦੇਖਿਆ, ਤਾਜ ਮਹਿਲ ਦੇਖਿਆ, ਜਾਂ ਸਲੀਮ ਚਿਸ਼ਤੀ ਦੀ ਦਰਗਾਹ ਹੋ ਗਈ, ਇੱਥੇ ਸ਼ਾਂਤੀ ਤਾਂ ਹੈਗੀ ਆ। ਇੰਨੇ ਲੋਕ ਨੇ, ਪਰ ਫਿਰ ਵੀ ਇੰਨੇ ਲੋਕਾਂ ਦੇ ਬੋਲਾਂ ਦੀ ਆਵਾਜ਼ ਤੋਂ ਬਾਵਜੂਦ ਵੀ ਤੁਹਾਨੂੰ ਇੱਕ ਬਹੁਤ ਸੋਹਣਾ ਮਹਿਸੂਸ ਹੁੰਦਾ ਹੈ ਇੱਥੇ। ਹੁਣ ਆਪਾਂ ਇੱਥੇ ਅੱਧਾ ਘੰਟਾ ਬੈਠਦੇ ਹਾਂ ਆਰਾਮ ਨਾਲ, ਫੋਨ ਕਰਦੇ ਹਾਂ ਬੰਦ। ਤੇ ਉਹ ਸਾਹਮਣੇ ਫਿਰ ਕਬੂਤਰ ਆ ਗਏ, ਰਸ਼ੀਦ ਵਾਲੇ ਕਬੂਤਰ, ਇੱਕ ਪੈਰ ਘੱਟ ਤੁਰਨ ਵਾਲੇ। ਦਰਗਾਹ ਦੇ ਸਾਹਮਣੇ ਇੱਥੇ ਹੌਜ ਬਣਿਆ ਹੋਇਆ ਵਜ਼ੂ ਕਰਨ ਦੇ ਲਈ। ਵਜ਼ੂ ਉਹ ਸਾਹਮਣੇ ਸ਼ਾਇਦ ਮਤਲਬ ਬਾਬਾ ਜੀ ਕਰ ਰਹੇ ਆ, ਪਰ ਹੁਣ ਤਾਂ ਪਾਣੀ ਪੀ ਰਹੇ ਆ।
ਵਜ਼ੂ ਹੁੰਦਾ ਜਦੋਂ ਮਸਜਿਦ 'ਚ ਨਮਾਜ਼ ਪੜ੍ਹਨ ਤੋਂ ਪਹਿਲਾਂ ਮੁਸਲਿਮ ਕਮਿਊਨਿਟੀ ਦੇ ਲੋਕ ਆਪਣੇ ਹੱਥ ਧੋਂਦੇ ਆ, ਮੂੰਹ ਧੋਂਦੇ ਆ, ਉਹਨੂੰ ਵਜ਼ੂ ਕਹਿੰਦੇ ਆ। ਹੁਣ ਚੱਲਦੇ ਹਾਂ ਆਪਾਂ ਇੱਥੋਂ ਸੀਕਰੀ ਵੱਲ। ਹੁਣ ਆਪਾਂ ਖੜ੍ਹੇ ਹਾਂ ਫਤਿਹਪੁਰ 'ਚ ਤੇ ਬੁਲੰਦ ਦਰਵਾਜ਼ੇ ਦੇ ਆਖਰੀ ਦਰਸ਼ਨ। ਹੁਣ ਆਪਾਂ ਇੱਥੋਂ ਤੁਰਨ ਲੱਗੇ ਆ ਗਵਾਲੀਅਰ ਨੂੰ। ਇੱਧਰ ਰਹਿ ਗਿਆ ਜਾਮਾ ਮਸਜਿਦ ਦਾ ਦਰਵਾਜ਼ਾ, ਜਿੱਥੇ ਆਪਾਂ ਹੁਣ ਜਾ ਕੇ ਆਏ ਹਾਂ। ਚੱਲ ਬਈ, ਹੁਣ ਕਿਤੇ ਰੁਕ ਕੇ ਕੁਛ ਖਾ ਪੀ ਲਈਏ, ਭੁੱਖ ਲੱਗੀ ਆ। ਥੋੜ੍ਹੇ ਜਿਹੇ ਛੋਲੇ ਤੇ ਮੂੰਗੀ ਪਈ ਆ ਤੇ ਨਾਲ ਪਾਣੀ। ਇੱਥੇ ਪਾਣੀ ਦਾ ਪੰਗਾ, ਪਾਣੀ ਨਹੀਂ ਮਿਲਦਾ ਕਿਤੋਂ ਪੀਣ ਨੂੰ, ਬੋਤਲਾਂ ਵਾਲਾ ਹੀ ਲੈਣਾ ਪੈਂਦਾ। ਇਹਨਾਂ ਦੇ ਘਰਾਂ ਦੇ ਵਿੱਚ ਵੀ ਆਹ ਆਰਓ ਵਾਲਾ ਪਾਣੀ ਆਉਂਦਾ, ਕਿਉਂਕਿ ਥੱਲੇ ਦਾ ਪਾਣੀ ਇੱਥੇ ਬਹੁਤ ਜ਼ਿਆਦਾ ਖਾਰਾ। ਇੱਥੋਂ ਖਾਧੇ ਆਪਾਂ ਪਕੌੜੇ, ਭੋਲੇ ਪਕੌੜੇ ਵਾਲਾ। ਤੇ ਇਹਤੋਂ ਲਈਏ ਕੱਪ ਚਾਹ ਤੇ ਹੁਣ ਆਪਾਂ ਤੁਰਦੇ ਆਂ। ਇੱਥੋਂ 150 ਕਿਲੋਮੀਟਰ ਬਾਅਦ ਗਵਾਲੀਅਰ ਗੁਰਦੁਆਰਾ ਸਾਹਿਬ ਆ ਬੰਦੀ ਛੋੜ। ਜੇ ਗੁਰਦੁਆਰਾ ਸਾਹਿਬ ਪਹੁੰਚਿਆ ਤਾਂ ਗੁਰਦੁਆਰਾ ਸਾਹਿਬ ਪਹੁੰਚਦੇ ਆ ਨੇ, ਜਿੱਥੇ ਵੀ ਕਿਤੇ ਸਬੱਬ ਬਣਿਆ ਉੱਥੇ ਰਾਤ ਰਹਿ ਪਾਂਗੇ ਤੇ ਕੱਲ੍ਹ ਨੂੰ ਪਹੁੰਚ ਜਾਂਗੇ ਫਿਰ ਗਵਾਲੀਅਰ। ਹੁਣ ਤੁਰ ਕੇ ਦੇਖਦੇ ਆ ਵੀ ਕੀ ਬਣਦਾ। ਇਹ ਆ ਗਿਆ ਦਰਵਾਜ਼ਾ ਫ਼ਤਹਿਪੁਰ ਸੀਕਰੀ, ਜਿਹੜਾ ਐਂਟਰੀ ਵਾਲਾ ਦਰਵਾਜ਼ਾ ਹੈਗਾ। ਹੁਣ ਆਪਾਂ ਇੱਥੋਂ ਬਾਹਰ ਨਿਕਲਦੇ ਹਾਂ ਤੇ ਬਲੌਗ ਇੱਥੇ ਹੀ ਬੰਦ ਕਰਦੇ ਹਾਂ, ਕਿਉਂਕਿ ਇਹ ਤੋਂ ਬਾਅਦ ਜਿਹੜੇ ਰਾਹ ਤੇ ਆਪਾਂ ਆਏ ਹਾਂ ਉਸੇ ਰਾਹ ਤੇ ਵਾਪਸ ਜਾਣਾ। ਤੇ ਹੁਣ ਵਾਟ ਨਿਬੇੜਦੇ ਹਾਂ ਕੁਛ, ਜਿੰਨੀ ਵੀ ਨਿਬੜੀ, 100 ਕਿਲੋਮੀਟਰ, 50 ਕਿਲੋਮੀਟਰ ਵਾਟ, ਜਿੰਨੀ ਵਾਟ ਵੀ ਜਾਇਆ ਜਾਵੇ, ਜਾਂਦੇ ਹਾਂ। ਮਿੱਤਰ ਲਿਆਇਆ ਆਪਣੇ ਵਾਸਤੇ ਰੋਟੀ, ਦਾਲ ਮੂੰਗੀ ਦੀ ਤੇ ਨਾਲ ਰੋਟੀਆਂ ਤੇ ਨਾਲ ਲੱਸੀ। ਇੱਥੇ ਰੋਟੀ ਖਾ ਕੇ ਆਪਾਂ ਤੇ ਸਾਹਮਣੇ ਲੇਟ ਜਾਂਗੇ, ਉੱਥੇ ਮੰਜੇ ਪਏ ਆ। ਅੱਜ ਆਪਾਂ ਰੁਕੇ ਹਾਂ ਇਸ ਢਾਬੇ ਤੇ, ਖਾਟੂ ਸ਼ਾਮ ਢਾਬਾ। ਇਹ ਜਗ੍ਹਾ ਕਿਹੜੀ ਆ? ਜਗ੍ਹਾ ਕੌਣ ਸੀ ਹੈ?
किरावली, किरावली।
ਰਾਵਲੀ। ਇੱਥੇ ਬਾਈ ਹੋਰੀ ਕਹਿੰਦੇ ਤੁਸੀਂ ਰਹੋ ਰਾਤ ਨੂੰ, ਕੋਈ ਚੱਕਰ ਨਹੀਂ। ਉੱਥੇ ਤੰਦੂਰ ਤਪਿਆ ਹੋਇਆ, ਰੋਟੀਆਂ ਖਾਂਦੇ ਆ ਤੰਦੂਰ ਦੀਆਂ ਤੇ ਫਿਰ ਸੌਂਦੇ ਆ। ਧੰਨਵਾਦ ਬਾਈ ਤੁਹਾਡਾ।
Thank you ਭਈਆ।
ਵਧੀਆ।
ਬਹੁਤ ਬਹੁਤ।
ਥੋੜ੍ਹਾ ਜਿਹਾ ਹਨੇਰਾ, ਇੱਥੇ ਲਾਈਟ ਹੈ ਨਹੀਂ ਗੀ ਤੇ ਉਹ ਪਰੇ ਨਹਾਉਣ ਨੂਹਣ ਵਾਸਤੇ ਵਧੀਆ ਪ੍ਰੋਗਰਾਮ ਬਣਿਆ ਹੋਇਆ। ਮੈਂ ਟਾਈਮ ਨਾਲ ਹੀ ਰੁਕ ਗਿਆ ਸੀ ਇੱਥੇ। ਹੁਣ ਸਵੇਰੇ ਉੱਠ ਕੇ ਜਾਵਾਂਗੇ ਗੁਰਦੁਆਰਾ ਸਾਹਿਬ। ਹੁਣ ਆਪਾਂ ਰੁਕੇ ਹੋਏ ਹਾਂ ਕਰੌਲੀ, ਇੱਥੇ ਢਾਬਾ ਖਾਟੂ ਸ਼ਾਮ, ਚੌਧਰੀ ਢਾਬਾ। ਇੱਥੇ ਰਾਤ ਰਵਾਂਗੇ। ਮੈਨੂੰ ਇੱਥੇ ਰੁਕੇ ਨੂੰ ਹੋ ਗਿਆ ਘੰਟਾ ਸਵਾ ਘੰਟਾ, ਮੈਂ ਦਿਨ ਖੜੀ ਰੁਕ ਗਿਆ ਸੀਗਾ। ਆਰਾਮ ਦੇ ਨਾਲ ਸਫ਼ਰ ਕਰਦੇ ਹਾਂ। ਇੱਥੋਂ 100 ਕਿਲੋਮੀਟਰ ਵਾਟ ਗਵਾਲੀਅਰ ਆ, ਸਵੇਰੇ ਆਪਾਂ ਘੰਟੇ 'ਚ ਪਹੁੰਚ ਜਾਂਗੇ। ਅੱਜ ਰਾਤ ਆਪਾਂ ਇੱਥੇ ਰਵਾਂਗੇ। ਬਾਬਾ ਜੀ ਹੋਰੀ ਮਾਲਕ ਨੇ ਢਾਬੇ ਦੇ, ਇਹ ਕਹਿੰਦੇ ਰਾਤ ਰਹੋ ਇੱਥੇ, ਕੋਈ ਚੱਕਰ ਨਹੀਂ ਗਾ। ਉਹ ਸਾਹਮਣੇ ਨਹਾਉਣ ਵਾਸਤੇ ਬਣਿਆ ਹੋਇਆ ਤੇ ਨਹਾ ਸਕਦੇ ਹੋ ਤੁਸੀਂ। ਸਾਰੀ ਖੁੱਲ੍ਹੀ ਜਗ੍ਹਾ ਹੈ। ਮਗਰਲੇ ਪਾਸੇ ਬਹੁਤ ਜਗ੍ਹਾ ਹੈਗੀ ਆ, ਉੱਥੇ ਵੀ ਰਹਿ ਸਕਦੇ ਆ ਹਨੇਰੇ 'ਚ ਵੀ। ਪਰ ਆਪਾਂ ਇੱਥੇ ਕਿਤੇ ਨਾ ਤੇ ਮੰਜਾ ਡਾਹ ਲਾਂਗੇ, ਸਲੀਪਿੰਗ ਬੈਗ ਆਪਣੇ ਕੋਲੇ ਹੈਗਾ। ਤੇ ਆਹ ਗੱਡੀ ਵਾਲਾ ਬਾਈ, ਇਹਨੇ ਜਾਣਾ, ਇਹਨੇ ਭਰੀ ਹੋਈ ਹੈ ਦਾਲ ਤੇ ਗੱਡੀ ਇਹਨੇ ਗਵਾਲੀਅਰ ਖਾਲੀ ਕਰਨੀ ਆ। ਪਰ ਉਹ ਕਹਿੰਦੇ ਬਈ ਜੀ 5 ਵਜੇ ਤੋਂ ਪਹਿਲਾਂ ਆ ਜਾਂਦਾ ਤਾਂ ਖਾਲੀ ਕਰ ਦਿੰਦੇ, ਹੁਣ ਸਵੇਰੇ ਕਰਾਂਗੇ। ਤਾਂ ਇਹ ਵੀ ਹੁਣ ਆਪਣੇ ਕੋਲੇ ਹੀ ਆ। ਸੋ ਆਪਣੇ ਇਸ ਵਲੌਗ ਦੀ ਇੱਥੇ ਹੋਣ ਲੱਗੀ ਹੈ ਸਮਾਪਤੀ। ਕੱਲ੍ਹ ਨੂੰ ਆਪਾਂ ਜਾਵਾਂਗੇ ਗਵਾਲੀਅਰ। ਗਵਾਲੀਅਰ ਵੀ ਸ਼ਾਇਦ ਆਪਣੇ 2 ਦਿਨ ਲੱਗ ਜਾਣਗੇ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਤੇ ਚੈਨਲ ਸਬਸਕ੍ਰਾਈਬ ਜੋ ਵੀ ਹੁੰਦਾ YouTube ਵਾਲਾ ਸਾਰਾ ਕੁਝ ਕਰ ਦਿਓ ਬਾਈ। ਤੇ ਤੁਹਾਡਾ ਸਾਰਿਆਂ ਦਾ ਫਿਰ ਤੋਂ ਦੁਬਾਰੇ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।